ਜੀ, ਭਗਵਾਨ ਵਾਲਮੀਕੀ ਮਹਾਰਾਜ ਜੀ ਜੋ ਸ੍ਰਿਸ਼ਟੀ ਰਚਤਾ ਨੇ, ਉਹਨਾਂ ਦਾ ਪ੍ਰਗਟ ਦਿਵਸ ਤੇ ਇੱਥੇ ਸਾਨੂੰ ਜਿਹੜੀ ਸਮੁੱਚੀ ਟੀਮ ਹੈ ਇੱਥੇ ਦੀ, ਜਿਹੜਾ ਯੂਥ ਆ, ਜਿਹਦੀ ਜ਼ਰੂਰਤ ਆ ਸਮਾਜ ਨੂੰ ਵੀ ਤੇ ਸਨਾਤਨ ਨੂੰ ਵੀ, ਕਿਉਂਕਿ ਕਈ ਲੋਕ ਸਾਡੇ ਹੀ ਧਰਮ ਦੇ, ਸਾਡੇ ਹੀ ਸਨਾਤਨ ਦੇ, ਜਿਹੜੇ ਸਾਡੇ ਭੈਣ ਭਰਾ ਸਾਨੂੰ ਛੱਡ ਕੇ ਜਾ ਰਹੇ ਆ, ਧਰਮ ਪਰਿਵਰਤਨ ਕਰ ਰਹੇ ਆ। ਤੇ ਜਿਹੜੀ ਯੂਥ ਟੀਮ ਇੱਥੇ ਕੰਮ ਕਰ ਰਹੀ ਹੈ, ਇੰਨੀ ਕੁ ਮਨ ਪ੍ਰਸੰਨ ਹੋਇਆ ਉਹਨਾਂ ਨੂੰ ਦੇਖ ਕੇ, ਉਹਨਾਂ ਦਾ ਉਤਸ਼ਾਹ ਦੇਖ ਕੇ, ਉਹਨਾਂ ਦਾ ਧਰਮ ਦੇ ਪ੍ਰਤੀ ਕੰਮ ਵੇਖ ਕੇ ਇੰਨਾ ਮਨ ਖੁਸ਼ ਹੋਇਆ ਕਿ ਮੈਨੂੰ ਹੁਣ ਮਹਿਸੂਸ ਹੋ ਰਿਹਾ ਕਿ ਅਸੀਂ ਜਿਹੜੇ ਆ ਨਾ, ਜਿਹੜੇ ਵੀਰ ਭਰਾ, ਭੈਣ ਭਰਾ ਸਾਡੇ ਤੋਂ ਵਿਛੜੇ ਨੇ, ਜਿਹੜੇ ਧਰਮ ਪਰਿਵਰਤਨ ਕਰ ਗਏ ਨੇ, ਉਹਨਾਂ ਨੂੰ ਅਸੀਂ ਜਲਦੀ ਵਾਪਸ ਲਿਆ ਸਕਦੇ ਹਾਂ। ਜਿਹੜੀ ਯੁਵਾ ਪੀੜ੍ਹੀ ਕੰਮ ਕਰ ਰਹੀ ਆ, ਛੇਹਰਟੇ ਚੌਂਕ ਵਿੱਚ ਜਿਹੜੇ ਭਗਵਾਨ ਵਾਲਮੀਕੀ ਜੀ ਦਾ ਮੰਦਿਰ ਆ, ਪਿਛਲੇ 70 ਤੋਂ 90 ਸਾਲ ਹੋ ਗਏ, 70-80 ਸਾਲ ਇਹਨੂੰ ਇੱਥੇ ਝੰਡਾ ਲਗਾਇਆ ਸੀ। ਜਿਹੜੇ ਸਾਡੇ ਲਵ ਜੀ ਨੇ, ਉਹਨਾਂ ਦੇ ਪੜਦਾਦਾ ਜੀ, ਤੇ ਉਹਨਾਂ ਨੇ ਜਿਹੜਾ ਝੰਡਾ ਲਗਾਇਆ ਸਨਾਤਨ ਦਾ ਇੱਥੇ ਵਾਲਮੀਕੀ ਮਹਾਰਾਜ ਜੀ ਦਾ, ਤੇ ਉਹ ਅੱਜ ਮਤਲਬ ਸ਼ਾਖਾਂ ਦੀ ਤਰ੍ਹਾਂ ਵੱਧ ਰਿਹਾ। ਤੇ ਪਰਮਾਤਮਾ ਕਰੇ ਸਾਡਾ ਯੁਵਾ ਜਿਹੜਾ ਇੱਥੇ ਕੰਮ ਕਰ ਰਿਹਾ, ਉਹਦੇ ਵਿੱਚ ਸਾਡੇ ਲਵ ਵੀਰ ਜੀ ਨੇ, ਸਨੀ ਜੀ ਨੇ, ਰਘੂ ਮੱਟੂ ਜੀ ਨੇ, ਰਾਜੂ ਮੱਟੂ ਜੀ ਨੇ, ਰਘੂ ਜੀ ਨੇ ਤੇ ਸਾਡੇ ਪ੍ਰਧਾਨ ਜੀ ਵਿਨੋਦ ਕੁਮਾਰ ਜੀ, ਜਿਹੜੇ ਇੱਥੇ ਜਿਹੜਾ ਸਾਰੇ ਦੇਖ ਰੇਖ ਕਰ ਰਹੇ ਨੇ, 24 ਘੰਟੇ ਕੰਮ ਕਰ ਰਹੇ ਨੇ ਤੇ ਸਮਾਜ ਲਈ ਤੇ ਸਮਾਜ ਦੇ ਲੋਕਾਂ ਲਈ। ਮੈਂ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ।
ਅੱਜ ਅਸੀਂ ਛੇਹਰਟਾ ਵਿਖੇ ਪਾਵਨ ਵਾਲਮੀਕੀ ਮਹਾਰਾਜ ਦੇ ਜਿਹੜਾ ਮੰਦਿਰ ਹੈ ਜੀ, ਉੱਥੇ ਅੱਜ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀ ਜਿਹੜੀ ਵਧਾਈ ਦੇਣ ਵਾਸਤੇ ਔਰ ਸੰਗਤਾਂ ਕੋਲੋਂ ਆਸ਼ੀਰਵਾਦ ਲੈਣ ਵਾਸਤੇ ਅਸੀਂ ਅੱਜ ਮੰਦਿਰ ਦੇ ਵਿੱਚ ਆਏ ਹਾਂ। ਔਰ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ, ਮੇਰੇ ਵੀਰ, ਜਿੰਨੇ ਵੀ ਵੀਰ ਨੇ, ਸਮੁੱਚੀ ਟੀਮ ਹੈ, ਇਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਆ। ਔਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਸਾਰੇ ਹੀ ਵੀਰ ਭਗਵਾਨ ਵਾਲਮੀਕੀ ਜੀ ਦੀ ਸੇਵਾ ਦੇ ਵਿੱਚ ਰੁੱਝੇ ਹੋਏ ਨੇ ਔਰ ਆਪਣੇ ਧਰਮ ਤੇ ਬਹੁਤ ਪੱਕੇ ਨੇ। ਔਰ ਅਸੀਂ ਇਹਨਾਂ ਤੋਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਇਹ ਭਗਵਾਨ ਵਾਲਮੀਕੀ ਦੀਆਂ ਜਿਹੜੀਆਂ ਪ੍ਰੇਰਨਾ ਸੀ, ਉਹਨਾਂ ਨੂੰ ਨਾਲ ਲੈ ਕੇ ਚੱਲਣਗੇ, ਸਮਾਜ ਦੇ ਵਿੱਚ ਜੋ ਕੁਰੀਤੀਆਂ ਨੇ ਉਹਨਾਂ ਨੂੰ ਦੂਰ ਕਰਨਗੇ।
ਮੈਂ ਪੂਰੀ ਮੰਦਰ ਕਮੇਟੀ ਵੱਲੋਂ, ਸਾਡੇ ਮੰਦਰ ਦੇ ਪ੍ਰਧਾਨ, ਸਾਡੇ ਚੇਅਰਮੈਨ, ਉਹਨਾਂ ਵੱਲੋਂ ਸਾਡੇ ਰਵਿੰਦਰਪਾਲ ਬਚਨ ਜੀ ਨਾਲ ਸਾਡੇ ਤਰਸੇਮ ਸਿੰਘ ਜੀ ਆਏ ਨੇ। ਮੈਂ ਪੂਰੀ ਮੰਦਰ ਕਮੇਟੀ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਇੱਥੇ ਆਉਣ ਦਾ। ਉਹਨਾਂ ਨੇ ਇੱਥੇ ਆ ਕੇ ਸਾਡਾ ਜਿਹੜਾ ਯੁਵਾ ਇੱਥੇ ਲੱਗਾ ਪਿਆ ਆ, ਸਨਾਤਨ ਧਰਮ ਨੂੰ ਜਿਨ੍ਹਾਂ ਨੇ ਬਚਾਇਆ ਪਿਆ ਆ ਸਮਾਜ ਨੂੰ। ਜੇ ਅੱਜ ਦਾ ਜਿਹੜਾ ਦੌਰ ਆ, ਅੱਜ ਕੱਲ੍ਹ ਨਸ਼ੇ ਦਾ ਦੌਰ ਚੱਲ ਰਿਹਾ, ਪਰ ਫਿਰ ਵੀ ਜਿਹੜੇ ਸਮਾਜ ਦੇ ਲੋਕ ਆ, ਇਹ ਮੰਦਰ ਨਾਲ ਜੁੜੇ ਪਏ ਆ, ਸੰਸਕ੍ਰਿਤੀ ਨੂੰ ਸੰਭਾਲ ਕੇ ਰੱਖਿਆ ਪਿਆ ਆ। ਇਹਨਾਂ ਦੇ ਇੱਥੇ ਆਉਣ ਤੇ ਸਾਡਾ ਹੌਸਲਾ ਵਧਾਉਣ 'ਚ ਮੈਂ ਬਹੁਤ ਬਹੁਤ
ਜੋ ਬੋਲੇ ਸੋ ਨਿਰਭੈ।